ਪ੍ਰਬੰਧਕ ਕਮੇਟੀ ਲਈ ਅੱਜ ਚੋਣਾਂ ਹੋਣ ਜਾ ਰਹੀਆਂ ਨੇ। ਸ਼ਾਮ 5 ਵਜੇ ਤੱਕ VOTING ਦਾ ਕੰਮ ਜਾਰੀ ਰਹੇਗਾ ਔਰ ਸਵੇਰੇ 8 ਵਜੇ ਇਹ VOTING ਦਾ ਕੰਮ ਸ਼ੁਰੂ ਹੋਇਆ ਸੀ। ਤਕਰੀਬਨ 390 ਪੋਲਿੰਗ ਕੇਂਦਰ ਬਣਾਏ ਗਏ ਨੇ, 164 ਉਮੀਦਵਾਰਾਂ ਦੇ ਵਿਚਕਾਰ ਮੁਕਾਬਲਾ ਹੈ ਔਰ 40 ਸੀਟਾਂ ਤੇ ਇਹ ਮੁਕਾਬਲਾ ਵੇਖਣ ਨੂੰ ਮਿਲੇਗਾ। 40 ਉਮੀਦਵਾਰ ਜਿਹੜੇ ਹੈਗੇ ਨੇ ਉਹ ਚੁਣੇ ਜਾਣੇ ਨੇ। ਤਕਰੀਬਨ ਵੱਡੇ ਜੇਕਰ ਗੁਰੂ ਘਰਾਂ ਦੀ ਗੱਲ ਕਰੀਏ, 51 ਗੁਰੂ ਘਰ ਇਸ ਕਮੇਟੀ ਦੇ ਸੇਵਾ ਸੰਭਾਲ ਦੇ ਲਈ ਇਹ ਕਮੇਟੀ ਚੁਣੀ ਜਾਣੀ ਆ। ਔਰ ਇਹ ਦੇਖ ਸਕਦੇ ਹੋ ਅੰਬਾਲਾ ਦੇ ਵਿੱਚ ਖੜੇ ਆ, ਅੰਬਾਲਾ ਦੇ ਵਿੱਚ ਪੋਲਿੰਗ ਬੂਥ ਜਿਹੜੇ ਹੈਗੇ ਨੇ ਸੱਜ ਚੁੱਕੇ ਨੇ ਔਰ ਪੰਜ ਸਿੱਖ ਜਥੇਬੰਦੀਆਂ ਵਿਚਕਾਰ ਅਹਿਮ ਮੁਕਾਬਲਾ ਹੈਗਾ, ਜਿਨ੍ਹਾਂ ਦੇ ਵਿੱਚ ਪ੍ਰਮੁੱਖ ਤੌਰ ਤੇ ਗੁਰਦੁਆਰਾ ਸੰਘਰਸ਼ ਕਮੇਟੀ ਹਰਿਆਣਾ ਜਸਬੋਰ ਭਾਈ ਗਰੁੱਪ ਹੈ, ਹਰਿਆਣਾ ਸਿੱਖ ਪੰਥਕ ਦਲ ਅਕਾਲੀ ਗਰੁੱਪ ਹੈ, ਹਰਿਆਣਾ ਪੰਥਕ ਦਲ ਹਰਿਆਣਾ ਝਿੰਡਾ ਗਰੁੱਪ ਹੈ, ਸਿੱਖ ਸਮਾਜ ਨਲਵੀ ਗਰੁੱਪ ਹੈ, ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦਾਦੂਵਾਲ ਗਰੁੱਪ ਹੈ। ਇਹਨਾਂ ਵਿਚਕਾਰ ਅਹਿਮ ਮੁਕਾਬਲਾ ਹੈਗਾ ਔਰ ਇਸ ਨੂੰ ਲੈ ਕੇ ਕਾਫੀ ਜਦੋਜਹਿਦ ਰਹੀ ਹੈ। 11 ਜੁਲਾਈ 2014 ਨੂੰ ਕਾਂਗਰਸ ਦੇ ਸਮੇਂ ਜਦੋਂ ਹੁੱਡਾ ਸਾਹਿਬ ਦੀ ਸਰਕਾਰ ਸੀ, ਉਸ ਅਗਵਾਈ ਵਾਲੀ ਸਰਕਾਰ ਨੇ ਹਰਿਆਣਾ ਵਿਧਾਨ ਸਭਾ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਐਕਟ ਜਿਹੜਾ ਹੈਗਾ ਪਾਸ ਕੀਤਾ ਸੀ। ਇਸ ਤੋਂ ਬਾਅਦ 2004 ਨੂੰ ਹਰਿਆਣਾ ਦੇ ਕਾਨੂੰਨੀ ਅਤੇ ਵਿਧਾਨ ਵਿਭਾਗ ਵੱਲੋਂ 14 ਜੁਲਾਈ 2014 ਨੂੰ ਇਸ ਦੀ ਸੂਚੀ ਜਿਹੜੀ ਹੈਗੀ ਅਧਿਕਾਰਤ ਕਰ ਦਿੱਤੀ ਗਈ ਸੀ। ਇਸ ਮਗਰੋਂ 6 ਅਗਸਤ 2014 ਨੂੰ ਇਸ ਐਕਟ ਨੂੰ ਕਾਨੂੰਨੀ ਮਾਨਤਾ ਨੂੰ ਸੁਪਰੀਮ ਕੋਰਟ ਵਿੱਚ ਸਿਵਲ ਰਿਟ ਨਾਲ ਚੁਣੌਤੀ ਦਿੱਤੀ ਗਈ ਸੀ, ਪਰ 20 ਸਤੰਬਰ 2022 ਨੂੰ ਸੁਪਰੀਮ ਕੋਰਟ ਨੇ ਇਸ ਨੂੰ ਕਾਨੂੰਨੀ ਮਾਨਤਾ ਬਰਕਰਾਰ ਰੱਖਿਆ ਸੀ ਔਰ ਕਮੇਟੀ ਦੇ ਗਠਨ ਦਾ ਰਾਹ ਪੱਧਰਾ ਹੋਇਆ ਸੀ। ਇਹ ਵੱਡੇ ਗਰੁੱਪ ਨੇ ਜਿਨ੍ਹਾਂ ਨੂੰ ਲੈ ਕੇ ਤਕਰੀਬਨ ਜਿਹੜਾ ਹੈਗਾ ਹੁਣ ਤੱਕ ਚਾਰਾਜੋਈ ਰਹੀ, ਜਿਨ੍ਹਾਂ ਗਰੁੱਪਾਂ ਵੱਲੋਂ ਰਹੀ, ਉਹਨਾਂ ਦੇ ਵਿੱਚ ਅਸੀਂ ਪੰਜ ਗਰੁੱਪਾਂ ਦਾ ਨਾਮ ਅਸੀਂ ਪਹਿਲਾਂ ਦੱਸ ਚੁੱਕੇ ਹਾਂ। ਤਕਰੀਬਨ 49 ਮੈਂਬਰ ਜਿਹੜੇ ਹੈਗੇ ਨੇ ਇਸ ਦੇ ਵਿੱਚੋਂ ਹੋਣਗੇ ਔਰ ਨੋਮੀਨੇਟ ਵੀ ਹੋਣਗੇ, 9 ਨੋਮੀਨੇਟ ਮੈਂਬਰ ਹੋਣਗੇ, 40 ਮੈਂਬਰਾਂ ਨੂੰ ਸਿੱਧੇ ਤੌਰ ਤੇ ਚੁਣਿਆ ਜਾਵੇਗਾ। ਤਾਂ ਇਹ ਹੁਣ ਤੱਕ ਦੇ ਜਿਹੜੇ ਹੈਗੇ ਨੇ ਸਮੀਕਰਨ ਰਹੇ ਇਸ ਪੂਰੀ ਪ੍ਰਕਿਰਿਆ ਦੇ ਵਿੱਚ। ਔਰ ਚਾਰ ਪ੍ਰਮੁੱਖ ਸਿੱਖ ਆਗੂਆਂ ਬਲਜੀਤ ਸਿੰਘ ਦਾਦੂਵਾਲ, ਜਗਦੀਸ਼ ਸਿੰਘ ਝਿੰਡਾ, ਬਲਦੇਵ ਸਿੰਘ ਕਿਆਮਪੁਰੀ ਔਰ ਦੀਦਾਰ ਸਿੰਘ ਨਲਵੀ, ਇਹਨਾਂ ਧੜਿਆਂ ਦਾ ਵਕਾਰ ਦਾਅ ਤੇ ਲੱਗਿਆ ਹੋਇਆ ਔਰ VOTING ਦਾ ਕੰਮ ਸ਼ੁਰੂ ਹੋ ਚੁੱਕਿਆ। ਸਾਡੇ ਨਾਲ ਭਾਈ ਸਾਹਿਬ ਨੇ ਔਰ ਪੋਲਿੰਗ ਕੇਂਦਰਾਂ ਤੇ ਹਾਲਾਂਕਿ ਵੋਟਰ ਉਨੀ ਤਾਦਾਦ ਦੇ ਵਿੱਚ ਵੇਖਣ ਨੂੰ ਨਹੀਂ ਮਿਲ ਰਹੇ ਜਿੰਨੀ ਤਾਦਾਦ ਦੇ ਵਿੱਚ ਇੱਥੇ ਤੁਹਾਨੂੰ ਪੋਲਿੰਗ ਬੂਥ ਜਿਹੜੇ ਹੈਗੇ ਨੇ ਸਰਗਰਮ ਨਜ਼ਰ ਆਉਣਗੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਤਕਰੀਬਨ 12 ਸਾਲ ਬਾਅਦ ਅੱਜ VOTING ਜਿਹੜੀ ਹੈਗੀ ਹੋਣ ਜਾ ਰਹੀ ਹੈ।
ਫਤਿਹ ਜੀ।
2013 ਦੇ ਵਿੱਚ ਜਿਹੜੀ ਹੋਈ ਸੀ ਔਰ ਲੰਬੀ ਜਦੋਜਹਿਦ ਤੋਂ ਬਾਅਦ ਵੱਖਰੀ ਕਮੇਟੀ ਹਰਿਆਣਾ ਦੇ ਲਈ ਹੋਵੇਗੀ, ਉਸ ਨੂੰ ਲੈ ਕੇ ਪਹਿਲੀ ਦਫਾ ਜਿਹੜੀ ਹੈ VOTING ਜੀ।
ਹਾਂਜੀ, ਸਾਰੇ ਜਿੰਨੇ ਵੀ ਆਪਣਾ ਆ ਰਹੇ ਨੇ ਵੋਟਰਸ, ਸਾਰੇ ਹੀ ਬਹੁਤ ਹੀ ਚਾਵਾਂ ਹੁਲਾਰਾਂ ਦੇ ਨਾਲ ਆ ਰਹੇ ਨੇ ਔਰ ਕਾਫੀ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਔਰ ਸਾਰਿਆਂ ਨੂੰ ਉਮੀਦ ਹੈ ਕਿ ਜਿਹੜਾ ਵੀ ਕੋਈ ਜਿਵੇਂ ਕਿ ਨਵੇਂ ਲੜਕੇ ਨੇ, ਉਹਨਾਂ ਨੂੰ ਚਾਂਸ ਮਿਲਣਾ ਚਾਹੀਦਾ, ਪੜ੍ਹੇ ਲਿਖੇ ਹੋਣ, ਜਿਹੜੇ ਕਿ ਸਮਾਜ ਦੇ ਵਿੱਚ ਸੁਧਾਰ ਲਿਆ ਸਕਣ, ਸਿੱਖ ਜਿਹੜੀ ਜਨਤਾ ਹੈ ਉਹਨਾਂ ਦੇ ਬੱਚਿਆਂ ਨੂੰ ਅੱਛੀ ਐਜੂਕੇਸ਼ਨ ਦੀ ਫੈਸਿਲਿਟੀ ਦਵਾ ਸਕਣ, ਹੋਰ ਵੀ ਜਿਹੜੇ ਗਰੀਬ ਤਬਕਾ ਹੈ ਉਹਨਾਂ ਨੂੰ ਐਜੂਕੇਸ਼ਨ ਦਾ ਅੱਛਾ ਮੌਕਾ ਦਵਾ ਸਕਣ। ਇਹ ਸਾਰਿਆਂ ਦੇ ਇਹੀ ਹੈ ਔਰ ਇਸ ਕਰਕੇ ਸਾਰੇ ਦੇ ਸਾਰੇ।
ਬਹੁਤ ਲੰਬੀ ਜਦੋਜਹਿਦ ਰਹੀ। 2014 ਦੇ ਵਿੱਚ ਹੁੱਡਾ ਸਰਕਾਰ ਵੱਲੋਂ ਐਕਟ ਪਾਸ ਕੀਤਾ ਗਿਆ, ਵਿਧਾਨ ਸਭਾ ਦੇ ਵਿੱਚ ਵੀ ਗਿਆ, ਸੁਪਰੀਮ ਕੋਰਟ ਵਿੱਚ ਚੁਣੌਤੀ ਦਿੱਤੀ ਗਈ। ਇਸ ਤੋਂ ਬਾਅਦ ਰਾਹ ਪੱਧਰਾ ਹੋਇਆ। ਇਸ ਦੇ ਪਿੱਛੇ ਬਹੁਤ ਵੱਡਾ ਸੰਘਰਸ਼ ਵੇਖਣ ਨੂੰ ਮਿਲਿਆ ਜੀ ਸਿੱਖ ਜਥੇਬੰਦੀਆਂ ਦਾ, ਖਾਸ ਤੌਰ ਤੇ ਹਰਿਆਣਾ ਦੀਆਂ ਦਾ।
ਤੁਹਾਨੂੰ ਜਿਵੇਂ ਪਤਾ ਹੈ ਕਿ ਵੱਡਾ ਮਗਰਮੱਛ ਕਦੀ ਵੀ ਜਿਹੜਾ ਨਾ ਛੋਟੇ ਵਾਲਿਆਂ ਨੂੰ ਕਾਮਯਾਬ ਨਹੀਂ ਹੋਣ ਦਿੰਦਾ, ਤੇ ਇਸੇ ਤਰ੍ਹਾਂ ਹੀ ਜਿਹੜੀ ਪਹਿਲਾਂ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਉਹ ਨਹੀਂ ਸੀ ਚਾਹੁੰਦੀ ਕਿ ਸਾਡਾ ਜਿਹੜੇ ਰਿਸੋਰਸਸ ਨੇ, ਹਰਿਆਣੇ ਦੇ ਰਿਸੋਰਸਸ ਨੇ, ਉਹ ਜਿਹੜੇ ਨੇ ਸਾਡੇ ਕੋਲ ਕੱਟੇ ਜਾਣ। ਹੁਣ ਨਵੀਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੇਗੀ, ਸਾਡੇ ਜਿਹੜਾ ਫੰਡਸ ਨੇ ਅਸੀਂ ਆਪਣੀ ਜਨਤਾ ਦੀ ਭਲਾਈ ਵਿੱਚ ਲਾਵਾਂਗੇ, ਸਾਡੇ ਹਰਿਆਣੇ ਦੇ ਲੋਕਾਂ ਦਾ, ਇੱਥੇ ਦੇ ਮਤਲਬ ਜਿਹੜੇ ਜਵਾਨ ਨੇ ਉਹਨਾਂ ਦਾ ਜਿਹੜਾ ਨਾ ਭਲਾ ਹੋਵੇਗਾ।
ਕਿਹੜੇ ਉਹ ਅਹਿਮ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਵੋਟ ਪਾਉਣ ਜਾ ਰਹੇ? ਕਿਹੜੇ ਮੁੱਦੇ ਆ ਜਿਨ੍ਹਾਂ ਨੂੰ ਲੈ ਕੇ ਵੋਟ ਪਾਉਣ ਜਾ ਰਹੇ ਹੋ? ਕੀ ਕੁਝ ਬਦਲਾਅ ਹੋਣਾ ਚਾਹੀਦਾ? ਕਿਹੜੀਆਂ ਗੱਲਾਂ ਨੂੰ ਲੈ ਕੇ ਬਹੁਤ ਇੱਕ ਵੱਡਾ ਸੰਘਰਸ਼ ਵੀ ਹੋਇਆ ਜੀ?
ਹਾਂਜੀ ਜੀ, ਮੈਂ ਤੇ ਗੁਰਦੁਆਰੇ ਦੇ ਪ੍ਰਚਾਰ ਵਾਸਤੇ ਜੋ ਵਧੀਆ ਬੰਦਾ ਹੋਗਾ ਉਹਨੂੰ ਅਸੀਂ ਪਾਣੇ ਜਾ ਰਹੇ ਹਾਂ ਜੀ। ਸਾਨੂੰ ਅਸੀਂ ਦੇਖਿਆ ਪੰਜਾਬ ਦੇ ਜਿੱਦਾਂ ਬੇਅਦਬੀ ਹੋਈ ਹੈ, ਉਹਨੂੰ ਜੋ ਮਤਲਬ ਇੱਥੇ ਸਹੀ ਕਰ ਸਕਦਾ ਕਿ ਜਿਹੜੀ ਸਿੱਖ ਐਜੂਕੇਸ਼ਨ ਹੈ ਉਹਨੂੰ ਅੱਗੇ ਕਰ ਸਕਦਾ ਹੈ, ਜਿੱਦਾਂ ਯੂਨੀਵਰਸਿਟੀ ਹੋ ਸਕਦੀ ਹੈ, ਕਾਲਜ, ਸਕੂਲਸ ਫ੍ਰੀ ਕਰ ਸਕਦਾ ਹੈ। ਅੱਜ ਕੱਲ੍ਹ ਅਸੀਂ ਲੰਗਰ ਵਗੈਰਾ ਬਹੁਤ ਲਾਉਂਦੇ ਆ, ਸਾਨੂੰ ਇਸ ਪਾਸੇ ਵੀ ਆਉਣਾ ਚਾਹੀਦਾ ਹੈ। ਇਲਾਜ, ਫ੍ਰੀ ਇਲਾਜ ਹੋ ਗਿਆ, ਜਿੱਦਾਂ ਯੰਗ ਲੜਕੀਆਂ, ਗਰੀਬ ਲੜਕੀਆਂ, ਉਹਨਾਂ ਦੀ ਵਿਆਹ ਸ਼ਾਦੀ ਵਾਸਤੇ ਵੀ ਕੋਈ ਅੱਗੇ ਆਏ ਤੇ ਮਤਲਬ ਔਰ ਜਿਹੜਾ ਮੁਫਤ ਇਲਾਜ ਹੈ, ਕਿਉਂਕਿ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਾਫੀ ਮਹਿੰਗਾ ਹੋ ਗਿਆ, ਤੇ ਇਸ ਪਾਸੇ ਵੀ ਜਿਹੜਾ ਕੈਂਡੀਡੇਟ ਅੱਗੇ ਆਏਗਾ ਔਰ ਸਾਨੂੰ ਉਹਨੂੰ ਹੀ ਚੁਣਨਾ ਚਾਹੀਦਾ, ਤੇ ਇਸ ਕਰਕੇ ਮੈਂ ਇੱਥੇ ਆਇਆ ਹਾਂ ਜੀ।
ਜੀ ਬਈ, ਕਿਆ ਤੁਸੀਂ ਕਾਫੀ ਵੋਟਰ ਸੂਚੀਆਂ ਦੇਖ ਰਹੇ ਸੀਗੇ ਔਰ ਕਿਹੜੇ ਅਹਿਮ ਮੁੱਦੇ ਜਿਹੜੇ ਹੈਗੇ ਨੇ ਪੂਰੇ ਪ੍ਰਚਾਰ ਦੇ ਵਿੱਚ ਵੇਖਣ ਨੂੰ ਮਿਲੇ ਜੀ? ਕਿਹੜੇ ਮੁੱਦੇ ਰਹੇ ਜਿਹੜੇ ਇਸ ਪੂਰੇ ਪ੍ਰਚਾਰ ਦੇ ਵਿੱਚ ਤੁਹਾਡੇ ਵੱਲੋਂ ਵੀ ਜਾਂ ਤੁਹਾਡੇ ਜਿਹੜੇ ਵਿਰੋਧੀ ਧੜੇ ਉਹਨਾਂ ਵੱਲੋਂ ਵੀ ਪ੍ਰਚਾਰੇ ਗਏ?
ਪ੍ਰਚਾਰ ਤੇ ਇਹੀ ਹੋਣਾ ਚਾਹੀਦਾ ਕਿ ਗੁਰਦੁਆਰਾ ਸਾਹਿਬ ਦਾ ਸੁਧਾਰ ਹੋਵੇ, ਸਿੱਖਾਂ ਦੀ ਅੱਗੇ ਚੜ੍ਹਦੀ ਕਲਾ। ਪੰਜਾਬੀ ਸਾਡੀ ਬੰਦ ਹੋ ਚੁੱਕੀ ਹੈ ਬਿਲਕੁਲ, ਪੜ੍ਹਨ ਵਾਸਤੇ ਪੰਜਾਬ ਵਿੱਚ ਰਿਹਾ ਹੀ ਕੋਈ ਨਹੀਂ। ਸਾਰੇ ਹਿੰਦੀ ਅੰਗਰੇਜ਼ੀ ਚੱਲ ਗਈ, ਪੰਜਾਬੀ ਸਾਰੇ ਭੁੱਲ ਗਏ ਨੇ। ਜੇ ਪੰਜਾਬੀ ਪੜ੍ਹਾਂਗੇ ਤਾਂ ਪੰਜਾਬੀ ਲਿਖਾਂਗੇ ਨਹੀਂ, ਸਾਡੇ ਬੱਚੇ ਅੱਗੇ ਕਿਵੇਂ ਵਧਣਗੇ?
ਗੁਰਮੁਖੀ ਦਾ ਪ੍ਰਚਾਰ ਪ੍ਰਸਾਰ ਜ਼ਰੂਰੀ ਹੈ।
ਜ਼ਰੂਰੀ ਹੈ ਜੀ।
ਤਾਂ ਇਹ ਕਾਫੀ ਅਹਿਮ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਕਾਫੀ ਪ੍ਰਚਾਰ ਵੀ ਹੋਇਆ ਔਰ ਚਾਹੇ ਵਿਰੋਧੀ ਸਹੀ, ਚਾਹੇ ਤਮਾਮ ਇੱਕ ਦੂਜੇ ਤੇ ਹਮਲਾ ਵੀ ਹੋਇਆ, ਪਰ ਕਹਿੰਦੇ ਨੇ ਸਾਡੀ ਗੁਰਮੁਖੀ ਦਾ ਪ੍ਰਚਾਰ ਪ੍ਰਸਾਰ ਹੋਣਾ ਚਾਹੀਦਾ। ਖਾਸ ਤੌਰ ਤੇ ਇੱਥੇ ਵੀ ਹਰਿਆਣਾ ਦੇ ਵਿੱਚ ਵੀ ਬੇਅਦਬੀਆਂ ਦਾ ਮੁੱਦਾ ਗਰਮਾਇਆ ਰਿਹਾ, ਕਿਉਂਕਿ ਜੋ ਬੇਅਦਬੀਆਂ ਹੋਈਆਂ ਜੇ ਵੱਖ-ਵੱਖ ਸਮੇਂ ਤੇ ਹੋਈਆਂ, ਪਰ ਉਹਨਾਂ ਨੂੰ ਲੈ ਕੇ ਇੱਥੇ ਵੀ ਇੱਕ ਮਾਹੌਲ ਬਣਿਆ ਕਿ ਅਜਿਹੇ ਘਟਨਾਕ੍ਰਮ ਨਹੀਂ ਹੋਣੇ ਚਾਹੀਦੇ। ਇੱਕ ਸਮਰੱਥ ਕਮੇਟੀ ਜਿਹੜੀ ਹੈਗੀ ਆ ਉਹ ਇਹਨਾਂ ਤੋਂ ਰੋਕ ਲਗਾ ਸਕਦੀ ਹੈ ਔਰ ਸਿੱਖੀ ਦਾ ਪ੍ਰਚਾਰ ਪ੍ਰਸਾਰ, ਗੁਰਮੁਖੀ ਦਾ ਪ੍ਰਚਾਰ ਪ੍ਰਸਾਰ ਇੱਥੋਂ ਦੇ ਜਿਹੜਾ ਫੰਡ ਹੈਗਾ ਉਸ ਨੂੰ ਸਿੱਖਾਂ ਦੇ ਜਿਹੜੇ ਬੱਚੇ ਹੈਗੇ ਨੇ ਉਹਨਾਂ ਨੂੰ ਪੜ੍ਹਾਈ ਲਈ ਵਰਤਿਆ ਜਾਵੇ ਔਰ ਕਾਫੀ ਵੱਡੇ ਜਿਹੜੇ ਹੈਗੇ ਨੇ ਕਾਰਜ ਜਿਹੜੇ ਹੈਗੇ ਨੇ ਕੀਤੇ ਜਾਣ। ਸਨ ਭਾਈ ਸਾਹਿਬ ਨੇ। ਭਾਈ ਸਾਹਿਬ, ਕਿਹੜੇ ਵੱਡੇ ਮੁੱਦਿਆਂ ਨੂੰ ਲੈ ਕੇ ਜਿਹੜੇ ਹੈਗੇ ਚੋਣ ਮੈਦਾਨ ਦੇ ਵਿੱਚ ਉਤਰੇ ਸੀ ਔਰ ਕੀ ਕੁਝ ਜਿਹੜੇ ਹੈਗੇ ਨੇ ਇੱਥੋਂ ਦੀ ਸੰਗਤ ਵੱਲੋਂ ਤੁਹਾਡੇ ਤੋਂ ਡਿਮਾਂਡ ਕੀਤੀ ਗਈ?
ਸੰਗਤ ਇਹ ਚਾਹੁੰਦੀ ਹੈ ਜੀ, ਜਿਹੜਾ ਪ੍ਰਬੰਧ ਹਰਿਆਣਾ ਕਮੇਟੀ ਦੇ ਅੰਡਰ ਆਇਆ ਗੁਰੂ ਘਰਾਂ ਦਾ, ਇਹਦੇ ਵਿੱਚ ਟੋਟਲੀ ਤੋਂ ਟੋਟਲੀ ਜਿਹੜਾ ਹੈਗਾ ਸਰਕਾਰਾਂ ਵਿੱਚ ਇਨਵੋਲਵ ਨੇ। ਸੰਗਤ ਇਹ ਚਾਹੁੰਦੀ ਹੈ ਕਿ ਜਿਹੜਾ ਪ੍ਰਬੰਧ ਹੈਗਾ ਉਹ ਸ਼੍ਰੋਮਣੀ ਕਮੇਟੀ ਦੇ ਅੰਡਰ ਹੀ ਰਹਿਣਾ ਚਾਹੀਦਾ ਹੈਗਾ ਤੇ ਗੁਰੂ ਘਰਾਂ ਦੇ ਵਿੱਚ ਕਿਸੇ ਵੀ ਸਰਕਾਰੀ ਤੰਤਰ ਦਾ ਦਖਲ ਅੰਦਾਜ਼ੀ ਨਹੀਂ ਹੋਣੀ ਚਾਹੀਦੀ। ਸਾਰਿਆਂ ਨਾਲੋਂ ਵੱਡਾ ਮੇਨ ਮੁੱਦਾ ਇਹੀ ਹੈ ਜੀ। ਤੇ ਇਸ ਕਰਕੇ ਸੰਗਤ ਚਾਹੁੰਦੀ ਹੈ ਕਿ ਆਪ ਦੇ ਨੁਮਾਇੰਦੇ ਚੁਣ ਕੇ ਤੇ ਜਿਹੜੀ ਸਾਡੀ ਗੁਰੂ ਘਰਾਂ ਦੇ ਵਿੱਚ ਕਿਸੇ ਵੀ ਸਰਕਾਰੀ ਤੰਤਰ ਦਾ ਕੋਈ ਵੀ ਵਿੱਚ ਲੈਣਾ ਦੇਣਾ ਨਾ ਰਵੇ। ਇਸ ਕਰਕੇ ਇਹ ਚਾਹੁੰਦੇ ਆ ਕਿ ਆਪਾਂ ਗੁਰਦੀਪ ਸਿੰਘ ਭਾਨੂਖੇੜੀ ਜੀ ਨੂੰ ਭਾਰੀ ਮਤਾਂ ਨਾਲ ਜਿਤਾ ਕਰਕੇ।
ਤਾਂ ਆਪੋ ਆਪਣੇ ਉਮੀਦਵਾਰ ਨੇ, ਆਪੋ ਆਪਣੇ ਉਮੀਦਵਾਰਾਂ ਲਈ ਜਿਹੜੇ ਹੈਗੇ ਚੋਣ ਪ੍ਰਸਾਰ ਹੋਇਆ, ਵੋਟ ਪਾਉਣ ਆਏ ਹੋ ਜੀ। ਕਾਫੀ ਪ੍ਰਚਾਰ ਵੀ, ਕਾਫੀ ਉਮੀਦਵਾਰਾਂ ਨੇ ਤੁਹਾਡੇ ਤੱਕ ਅਪਰੋਚ ਵੀ ਕੀਤੀ ਹੋਵੇਗੀ। ਕਿਹੜੇ ਮੁੱਦੇ ਅਹਿਮ ਰਹੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਅੱਜ ਵੋਟ ਕਰਨ ਜਾ ਰਹੇ ਹੋ?
ਮੁੱਦੇ ਤੇ ਇਸ ਤਰ੍ਹਾਂ ਪ੍ਰਬੰਧ ਗੁਰਦੁਆਰੇ ਦਾ ਥੋੜਾ ਠੀਕ ਠਾਕ ਹੋ ਜਾਏ, ਅਸੀਂ ਕਹਿੰਦੇ ਹਾਂ। ਲੰਗਰ ਦੀ ਵਿਵਸਥਾ ਦਾ ਕਾਫੀ ਮਾੜੀ ਹਾਲਤ ਹੈ। ਲੰਗਰ ਦੀ ਵਿਵਸਥਾ, ਹੋਰ ਜਿਹੜਾ ਇੰਤਜ਼ਾਮ ਹੈ ਸਾਰੇ ਠੀਕ ਹੋ ਜਾਣ, ਅਸੀਂ ਤੇ ਇਹ ਚਾਹੁੰਦੇ ਹਾਂ। ਬਾਕੀ ਪਾਰਟੀ ਵਾਲਿਆਂ ਨੂੰ ਪਤਾ ਜ਼ਿਆਦਾ।
ਤਾਂ ਤਕਰੀਬਨ ਵੱਡੇ ਮੁੱਦਿਆਂ ਦੀ ਗੱਲ ਕਰ ਰਹੀਏ, ਗੁਰਮੁਖੀ ਦਾ ਪ੍ਰਚਾਰ ਪ੍ਰਸਾਰ ਵਧੇ, ਗੁਰੂ ਘਰਾਂ ਦੇ ਵਿੱਚ ਸਰਕਾਰੀ ਦਖਲ ਨਾ ਹੋਵੇ, ਸਿੱਖਿਆ ਸਿਹਤ ਸੁਧਾਰ ਵੱਲ ਹਰਿਆਣਾ ਜਿਹੜੀ ਸਿੱਖ ਗੁਰਦੁਆਰਾ ਕਮੇਟੀ ਹੈਗੀ ਆ ਉਹ ਅਹਿਮ ਕਦਮ ਉਠਾਏ, ਸਿੱਖ ਪਰਿਵਾਰਾਂ ਦੇ ਬੱਚਿਆਂ ਲਈ ਖਾਸ ਤੌਰ ਤੇ ਕਦਮ ਉਠਾਏ ਜਾਣ, ਸਿੱਖ ਬੀਬੀਆਂ ਖਾਸ ਤੌਰ ਤੇ ਲੜਕੀਆਂ ਦੀ ਉਚਿਤ ਪੜ੍ਹਾਈ ਜਿਹੜੀ ਹੈਗੀ ਆ ਉਹ ਕਰ ਸਕਣ, ਅਜਿਹਾ ਫੰਡ ਦਾ ਪ੍ਰਬੰਧ ਕੀਤਾ ਜਾਵੇ। ਇਹ ਤਮਾਮ ਵੱਡੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਅੱਜ VOTING ਹੋਣ ਜਾ ਰਹੀ ਆ। ਸ਼ਾਮ 5 ਵਜੇ ਤੱਕ VOTING ਹੋਵੇਗੀ, ਦੇਰ ਸ਼ਾਮ ਨਤੀਜੇ ਜਿਹੜੇ ਹੈਗੇ ਨੇ ਉਹ ਆ ਜਾਣਗੇ ਔਰ 40 ਸੀਟਾਂ ਲਈ ਜਿਹੜਾ ਹੈਗਾ ਇਹ ਮੁਕਾਬਲਾ ਹੈਗਾ। ਤਕਰੀਬਨ 164 ਉਮੀਦਵਾਰ ਮੈਦਾਨ ਦੇ ਵਿੱਚ ਨੇ, 390 ਜਿਹੜੇ ਹੈਗੇ ਨੇ ਉਹ ਪੋਲਿੰਗ ਬੂਥ ਬਣਾਏ ਗਏ ਨੇ। 4 ਲੱਖ ਤੋਂ ਵੱਧ ਵੋਟਰ ਜਿਹੜੇ ਹੈਗੇ ਨੇ ਅੱਜ ਆਪਣੀ ਵੋਟ ਦਾ ਇਸਤੇਮਾਲ ਕਰਨਗੇ। ਹਾਲਾਂਕਿ ਇੱਕਾ ਦੁੱਕਾ ਜਿਹੜੇ ਹੈਗੇ ਨੇ ਅੱਜ ਹਾਲੇ ਤਕਰੀਬਨ ਜਿਹੜਾ ਹੈਗਾ ਸਵੇਰ ਦਾ ਸਮਾਂ ਹੈਗਾ, ਬਹੁਤ ਘੱਟ ਲੋਕ ਜਿਹੜੇ ਹੈਗੇ ਨੇ ਨਿਕਲ ਰਹੇ ਨੇ। ਕਈ ਥਾਂ ਤੇ ਪੋਲਿੰਗ ਬੂਥ ਜਿਹੜੇ ਹੈਗੇ ਨੇ ਹੁਣ ਜਿਹੜੇ ਹੈਗੇ ਲੱਗਣੇ ਸ਼ੁਰੂ ਹੋਏ ਨੇ, ਪਰ ਅੱਜ ਦਾ ਦਿਨ ਕਾਫੀ ਅਹਿਮ ਹੈਗਾ। ਤਕਰੀਬਨ 12 ਸਾਲਾਂ ਬਾਅਦ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਹੈਗੀ ਹੈ ਚੋਣ ਹੋਣ ਜਾ ਰਹੀ ਹੈ। ਇਸ ਤੋਂ ਪਹਿਲਾਂ ਅੱਜ ਸਿੱਖ ਜੱਗ ਦੀਆਂ ਨਜ਼ਰਾਂ ਹਰਿਆਣਾ ਦੇ ਸਿੱਖਾਂ ਤੇ ਲੱਗੀਆਂ ਹੋਈਆਂ, ਕਿਉਂਕਿ ਜਦੋਂ ਆਪਣੀ ਪਹਿਲੀ ਦਫਾ ਆਪਣੀ ਕਮੇਟੀ ਦੇ ਮੈਂਬਰ ਚੁਣਨ ਜਾ ਰਹੇ ਨੇ ਤਾਂ ਉਹਨਾਂ ਸਾਹਮਣੇ ਬਹੁਤ ਵੱਡੇ ਚੈਲੰਜ, ਬਹੁਤ ਵੱਡੀਆਂ ਚੁਣੌਤੀਆਂ ਰਹਿਣ ਵਾਲੀਆਂ ਨੇ। ਭਾਈ ਸਾਹਿਬ ਮੇਰੇ ਨਾਲ, ਭਾਈ ਸਾਹਿਬ, ਕਿਹੜੀਆਂ ਚੁਣੌਤੀਆਂ ਦੇ ਵਿੱਚੋਂ ਹੁਣ ਤੱਕ ਜਿਹੜੀ ਹੈ ਪ੍ਰਕਿਰਿਆ ਗੁਜ਼ਰੀ ਹੈ ਜੀ?
2014 ਤੋਂ ਬਾਅਦ 2024 ਇਲੈਕਸ਼ਨ ਹੋ ਰਹੇ ਨੇ ਜੀ, ਤੇ ਹੁਣ ਮੁਕਾਬਲਾ ਥੋੜਾ ਸਖਤ ਹੈ। ਸਾਡੀ ਰੇਲ ਗੱਡੀ ਦਾ ਇੰਜਨ ਸਟਾਰਟ ਕਰਤਾ, ਡੱਬੇ ਜੁੜਦੇ ਜਾ ਰਹੇ ਨੇ ਤੇ ਹੁਣ ਸ਼ਾਮ ਤੱਕ ਤੁਹਾਨੂੰ ਰੇਲ ਗੱਡੀ ਪੂਰੀ ਪਟਰੀ ਤੇ ਦੌੜਦੀ ਨਜ਼ਰ ਆਏਗੀ। ਬਸ ਅੱਗੋਂ ਹੁਣ ਦੇਖੋ।
ਕਿਹੜਾ ਮੁੱਦਾ ਅਹਿਮ ਹੈ ਜਿਹੜਾ?
ਜੀ, ਸਕੂਲ ਜਿਹੜਾ ਖਾਲਸਾ ਸਕੂਲ ਬੰਦ ਪਿਆ ਹੈ, ਉਹਨੂੰ ਚਾਲੂ ਕਰਨਾ, ਹਸਪਤਾਲ ਬਣਾਉਣੇ ਨੇ ਸਿੱਖਾਂ ਵਾਸਤੇ, ਕੋਈ ਮੈਡੀਕਲ ਸੰਸਥਾ ਨਹੀਂ ਹੈ। ਬਸ ਇਹੀ ਸਾਡਾ ਮੁੱਦਾ ਜੀ। ਉਹਨੂੰ ਅਸੀਂ ਸਿੱਖਿਆ ਤੇ ਆਪਣਾ ਸਕੂਲਾਂ ਨੂੰ, ਹਸਪਤਾਲਾਂ ਨੂੰ ਜ਼ੋਰ ਦੇਣਾ।
ਤਾਂ ਸਿਹਤ, ਸਿੱਖਿਆ, ਗੁਰਮੁਖੀ ਦਾ ਪ੍ਰਚਾਰ ਪ੍ਰਸਾਰ, ਗੁਰਦੁਆਰਿਆਂ ਦੇ ਵਿੱਚ ਸੁਧਾਰ ਔਰ ਇਸ ਤੋਂ ਇਲਾਵਾ ਜਿਹੜੇ ਐਜੂਕੇਸ਼ਨ ਸੈਂਟਰ ਜਿਹੜੇ ਕਿ ਸਿੱਖ ਭਾਈਚਾਰੇ ਨਾਲ ਸੰਬੰਧਿਤ, ਉਹਨਾਂ ਦੀ ਮੁੜ ਬਹਾਲੀ ਹੋਵੇ, ਇਹ ਤਮਾਮ ਵੱਡੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਅੱਜ ਹਰਿਆਣੇ ਦੇ ਸਿੱਖ ਜਿਹੜੇ ਹੈਗੇ ਨੇ ਵੋਟ ਕਰਨ ਜਾ ਰਹੇ ਨੇ, ਆਪਣੀ ਵੋਟ ਦਾ ਇਸਤੇਮਾਲ ਕਰਨ ਜਾ ਰਹੇ ਨੇ। ਔਰ ਤਕਰੀਬਨ 4 ਲੱਖ ਤੋਂ ਵੱਧ ਵੋਟਰ ਨੇ, 390 ਪੋਲਿੰਗ ਕੇਂਦਰ ਨੇ ਜਿਨ੍ਹਾਂ ਤੇ ਅੱਜ VOTING ਹੋਣ ਜਾ ਰਹੀ ਹੈ। 40 ਜਿਹੜੇ ਹੈਗੇ ਨੇ ਮੈਂਬਰ ਚੁਣੇ ਜਾਣੇ ਨੇ, ਇਸ ਲਈ 164 ਉਮੀਦਵਾਰ ਚੋਣ ਮੈਦਾਨ ਦੇ ਵਿੱਚ। ਪੰਜ ਪ੍ਰਮੁੱਖ ਸਿੱਖ ਜਿਹੜੇ ਹੈਗੇ ਨੇ ਗਰੁੱਪ ਨੇ, ਉਹਨਾਂ ਦਾ ਦਾਅ ਜਿਹੜਾ ਹੈਗਾ ਉਹ ਵਕਾਰ ਤੇ ਹੈ। ਕੈਮਰਾਮੈਨ ਪਰਮਿੰਦਰ ਨਾਲ ਰਮਨਦੀਪ, unmute TV, ਅੰਬਾਲਾ।